ਅੱਜ ਦੀ ਤਾਜ਼ਾ ਅਪਡੇਟ ਲੈ ਕੇ ਫਿਰ ਤੋਂ ਹਾਜ਼ਰ ਹਾਂ। DESGPC ਨੇ ਅੱਜ ਘੋਸ਼ਿਤ ਕੀਤੀਆਂ ਵੱਡੀਆਂ ਅਸਾਮੀਆਂ। Punjab ਦੇ ਸਿੱਖਿਆ ਖੇਤਰ ਦੇ ਵਿੱਚ ਹੁਣ ਨਵੇਂ ਰੁਝਾਨ ਆ ਗਏ ਨੇ। Lecturer, TGT, general teacher ਤੇ ਨਰਸਰੀ ਟੀਚਰ ਲਈ ਅਰਜ਼ੀਆਂ ਹੁਣ ਖੁੱਲ੍ਹ ਚੁੱਕੀਆਂ ਨੇ। 176 ਅਸਾਮੀਆਂ ਦੀ ਜਿਹੜੀ ਭਰਮਾਰ ਹੈ ਉਹ ਆਈ ਹੈ। ਇਹ ਮੌਕਾ ਕਿਸੇ ਵੀ ਅਧਿਆਪਕ ਲਈ ਸੁਨਹਿਰੀ ਹੈ। ਨੋਟੀਫਿਕੇਸ਼ਨ ਰਿਲੀਜ਼ ਹੋ ਚੁੱਕਿਆ 16/12/2025 ਨੂੰ ਤੇ ਆਨਲਾਈਨ ਅਰਜ਼ੀ ਦੀ ਆਖਰੀ ਮਿਤੀ ਜਿਹੜੀ ਹੈ 5/1/2026 ਰਹਿਣ ਵਾਲੀ ਹੈ। ਦੁਪਹਿਰ ਦੇ 12 ਵਜੇ ਤੱਕ ਤੁਸੀਂ ਫਾਰਮ ਭਰ ਸਕਦੇ ਹੋ। ਅਰਜ਼ੀ ਫੀਸ ਜਿਹੜੀ ਹੈ 500 ਰੁਪਏ ਰਹੇਗੀ। ਪੋਸਟ ਐਂਡ ਕੁਆਲੀਫਿਕੇਸ਼ਨ ਡਿਟੇਲ ਹੈ ਜਿਹੜੀ, lecturer PGT post graduation plus graduation plus BEd 55% marks ਦੇ ਲਈ ਜ਼ਰੂਰੀ ਹੈ। TGT training graduate teacher PG plus graduation BEd 50% ਨਾਲ ਹੋਵੇਗੀ। General primary teacher graduation plus BEd 50% marks, CTET PTET preference ਨੂੰ ਦਿੱਤੀ ਜਾਏਗੀ। Nursery teacher NTT qualification mandatory ਹੈ, ਗ੍ਰੈਜੂਏਸ਼ਨ ਬੀਐਡ ਪ੍ਰੈਫਰਡ ਹੈ। ਸਪੈਸ਼ਲ ਪੋਸਟ ਜਿਹੜੀ ਹੈ ਫਿਜ਼ੀਕਲ ਐਜੂਕੇਸ਼ਨ ਐਮਪੀਐਡ ਦੀ ਹੈ। Music MA music, art craft MA fine art, computer the mastery in computer ਤੇ ਲੈਂਗੁਏਜ ਰਿਕੁਆਇਰਮੈਂਟ ਹੈ, ਉਮੀਦਵਾਰ ਨੇ 10ਵੀਂ ਕਲਾਸ ਤੱਕ ਪੰਜਾਬੀ ਪਾਸ ਕੀਤੀ ਹੋਣੀ ਚਾਹੀਦੀ ਹੈ। ਵੈਕੰਸੀ ਡਿਟੇਲ ਹੈ, ਲੈਕਚਰਾਰ PGT 8 ਰੱਖਣੇ ਨੇ, TGT 91 ਰੱਖਣੇ ਨੇ, ਜਨਰਲ ਪ੍ਰਾਇਮਰੀ ਟੀਚਰ 40 ਰੱਖਣੇ ਨੇ, ਨਰਸਰੀ ਟੀਚਰ 37 ਰੱਖਣੇ ਨੇ। ਕੁੱਲ ਅਸਾਮੀਆਂ 176 ਨੇ। ਸੈਲਰੀ ਤੇ ਬੈਨੀਫਿਟ ਜਿਹੜਾ SGPC ਦੇ ਰੂਲ ਮੁਤਾਬਕ ਤੁਹਾਨੂੰ ਮਿਲੇਗਾ। ਰਿਕੋਗਨਾਈਜ਼ ਸਕੂਲ ਜਾਂ ਬੋਰਡ ਦੇ ਵਿੱਚ ਸਰਵਿਸ ਤੁਹਾਡੀ ਕੀਤੀ ਹੋਣੀ ਚਾਹੀਦੀ ਹੈ। ਉਮੀਦਵਾਰ ਇਸ ਮੌਕੇ ਨੂੰ ਨਾ ਗਵਾਓ। ਪੂਰੀ ਜਾਣਕਾਰੀ ਲਈ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ apply ਕਰੋ।